ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਆਪਣੇ ਘਰਾਂ ਵਿੱਚ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਸਾਰਿਆਂ ਨੂੰ ਠੀਕ ਠਾਕ ਰੱਖੇ। ਅੱਜ ਚੜ੍ਹਿਆ ਨਵਾਂ ਮਹੀਨਾ, 1 ਨਵੰਬਰ, ਤੇ ਵਾਹਿਗੁਰੂ ਸਾਰਿਆਂ ਨੂੰ ਨਵੇਂ ਮਹੀਨੇ ਸਾਰੇ ਲਈ ਵਧੀਆ ਖੁਸ਼ੀਆਂ ਭਰੀਆਂ ਆਵੇ, ਤੰਦਰੁਸਤੀ ਹੋਵੇ, ਸਾਰਿਆਂ ਦੇ ਘਰਾਂ ਵਿੱਚ ਤੰਦਰੁਸਤੀ ਹੋਣ, ਸੁੱਖ ਸ਼ਾਂਤੀ ਹੋਵੇ। ਪਰਮਾਤਮਾ ਸਾਰਿਆਂ ਦੇ ਬੱਚਿਆਂ ਨੂੰ ਤੰਦਰੁਸਤੀ ਦੇਣ, ਚੜ੍ਹਦੀ ਕਲਾ 'ਚ ਰੱਖਣ। ਅੱਜ ਆਪਾਂ ਨੇ ਜਾਣਾ ਜੀ, ਪਹਿਲਾਂ ਆਪਾਂ ਨੇ ਕੰਮ ਕੁੰਮ ਮੁਕਾ ਲਿਆ, ਰੋਟੀ ਖਾ ਲਈ ਤੇ ਹੁਣ ਪਹਿਲਾਂ ਆਪਾਂ ਅੱਜ ਜਾਣਾ ਮੇਰੇ ਨਾਨਕੀ ਮਿਲਣ। ਬਹੁਤ ਦੇਰ ਹੋ ਗਈ ਮੇਰੇ ਨਾਨਕੀ ਮੈਨੂੰ ਗਈ ਨੂੰ ਤੇ ਮੈਂ ਆਪਣੀ ਮਾਮੀ ਨੂੰ ਮਿਲ ਕੇ ਆਉਣਾ ਤੇ ਫੇਰ ਆਪਾਂ ਜਾਣਾ ਜੀ ਗੱਡੀ ਲੈਣ। ਅਸੀਂ ਲੈਣੀ ਆ ਜੀ ਥਾਰ ਗੱਡੀ। ਤੇ ਬਾਣੀ ਨੂੰ ਪੁੱਛਿਆ ਸੀ, ਬਾਣੀ ਪੁੱਛਿਆ, ਮੇਰੀ ਪੋਤੀ ਨੂੰ ਅਸੀਂ ਪੁੱਛਿਆ, ਬਾਣੀ ਨੂੰ ਵੀ ਕਿਹੜੀ ਗੱਡੀ ਲਈਏ, ਕਹਿੰਦੀ ਦਾਦੀ ਥਾਰ ਲੈਣੀ ਆ। ਤੇ ਹੁਣ ਦੇਖੋ ਜੀ, ਪਹਿਲਾਂ ਅਸੀਂ ਆਪਣੇ ਜਾਵਾਂਗੇ ਨਾਨਕੀ, ਫਿਰ ਤੁਹਾਨੂੰ ਉੱਥੇ ਮਿਲਾਵਾਂਗੇ, ਫਿਰ ਉਸ ਤੋਂ ਬਾਅਦ ਅਸੀਂ ਜਾਵਾਂਗੇ ਗੱਡੀ ਲੈਣ। ਬਾਕੀ ਬਣੇ ਰਹੋ ਵਲੌਗ ਦੇ ਨਾਲ। ਬਾਕੀ ਜਿਵੇਂ ਹੋਊਗਾ ਵਲੌਗ ਤੁਹਾਡੇ ਨਾਲ ਸਾਰਾ ਆਪਾਂ ਸ਼ੇਅਰ ਕਰਾਂਗੇ। ਚਲੋ ਜੀ, ਹੁਣ ਆਪਾਂ ਤਿਆਰ ਹੁੰਨੇ ਆ, ਉਹ ਤੋਂ ਬਾਅਦ ਤੁਹਾਨੂੰ ਮਿਲਦੇ ਆ ਜੀ। ਹਾਂਜੀ, ਆਪਾਂ ਹੋ ਗਏ ਤਿਆਰ ਜੀ ਤੇ ਸਰਦਾਰ ਜੀ ਵੀ ਤਿਆਰ ਹੋ ਗਏ। ਹੁਣ ਆਪਾਂ ਚੱਲੇ ਆ। ਆਪਾਂ ਤੁਹਾਨੂੰ ਚੱਲ ਕੇ ਮਿਲਦੇ ਆ ਨਾਨਕੇ ਪਰਿਵਾਰ ਨਾਲ। ਦੇਖੋ, ਉੱਥੇ ਜੇ ਵਲੌਗ ਬਣਿਆ ਥੋੜ੍ਹਾ ਜਿਹਾ ਬਣਾਵਾਂਗੇ ਮਾਮੀ ਦੇ ਨਾਲ। ਤੇ ਬਾਕੀ ਦੇਖੋ, ਜਿੱਦਾਂ ਜਿੱਦਾਂ ਦਾ ਮਾਹੌਲ ਹੋਊਗਾ ਉੱਦਾਂ ਆਪਾਂ ਕਰਾਂਗੇ। ਬਾਕੀ ਤੁਹਾਨੂੰ ਅੱਗੇ ਮਿਲਦੇ ਹਾਂ ਜਦੋਂ ਆਪਾਂ ਅੱਗੇ ਜਾਵਾਂਗੇ। ਚਲੋ ਜੀ, ਆਪਾਂ ਚੱਲਦੇ ਹਾਂ ਹੁਣ। ਹਾਂਜੀ, ਅਸੀਂ ਚੱਲ ਪਏ। ਸਰਦਾਰ ਜੀ ਵੀ ਨਾਲ, ਅਸੀਂ ਦੋਨੇ ਚੱਲੇ ਹਾਂ ਨਾਲ। ਸਕੂਲ ਤੋਂ ਬਾਣੀ ਨੂੰ ਲਵਾਂਗੇ ਨਾਲ। ਤੇ ਅਜੇ ਬਾਣੀ ਦਾ ਟਾਈਮ ਰਹਿੰਦਾ ਸਕੂਲ ਦਾ, ਅਜੇ 11:30 ਹੋਏ ਨੇ। ਪਹਿਲਾਂ ਆਪਾਂ ਚੱਲਾਂਗੇ ਨਾਨਕੀ। ਨਾਨਕੇ ਬਿਲਕੁਲ ਆਪਣੇ ਨੇੜੇ ਨੇ, 10 ਮਿੰਟ ਦਾ ਰਸਤਾ ਸਿਰਫ। ਉਸ ਤੋਂ ਬਾਅਦ ਉੱਥੇ ਨਾਨਕਿਆਂ ਤੋਂ ਬਾਅਦ ਫਿਰ ਬਾਣੀ ਨੂੰ ਲਵਾਂਗੇ ਨਾਲ ਤੇ ਫਿਰ ਆਪਾਂ ਅੱਗੇ ਚੱਲਾਂਗੇ ਜੀ ਗੱਡੀ ਲੈਣ। ਚਲੋ ਜੀ, ਮਿਲਦੇ ਹਾਂ ਜਾ ਕੇ ਹੁਣ ਆਪਾਂ।
ਹੁਣ ਜੇ ਮੈਂ ਪੁੱਛੂੰਗੀ, ਮੈਨੂੰ ਕੋਈ ਕਹੂਗਾ ਉਹ ਕਿੱਥੇ ਹੈ?
ਹਾਂ।
ਮੈਂ ਕੀ ਦੱਸੂ ਅਗਲੇ ਨੂੰ?
ਉੱਚਾ ਸੁਣਦਾ?
ਉੱਚਾ ਵੀ ਸੁਣਨ ਲੱਗ ਗਿਆ, ਅੱਖਾਂ ਤੇ ਵੀ ਘਟ ਗਿਆ, ਸਭ ਕੁਛ ਹੀ ਹੋਈ ਜਾਂਦਾ।
ਥੋੜ੍ਹੀ ਜਿਹੀ ਦੂਰੋਂ ਬਣਾਓ।
ਹੋਰ ਦਵਾਈ ਚੱਲਦੀ ਆ ਕੋਈ?
ਬੜੀ।
ਅੱਛਾ, ਕਾਹਦੀ?
ਲੁਧਿਆਣੇ ਤੇ ਆਉਂਦੀ ਆ ਦਵਾਈ।
ਅੱਛਾ।
ਉਹ ਬਸ ਖਾਈ ਜਾਈਦੀ ਹੈ।
ਠੀਕ ਹੈ, ਠੀਕ ਹੈ।
ਦਵਾਈ ਬਿਨਾਂ ਕਿੱਥੇ ਸਰਦਾ।
ਤੁਰੀ ਤੁਰੀ ਫਿਰੀ ਜਾਂਦੀ ਹੈ ਵਧੀਆ?
ਹਾਂ, ਮਾੜਾ ਮੋਟਾ ਆਪਣੇ ਆਪ ਜੋਗਾ ਹੈ, ਅੰਦਰ ਬਾਹਰ ਹੋ ਜਾਂਦਾ।
ਅੱਛਾ, ਚਲ ਉਹ ਵੀ ਵਧੀਆ, ਆਪਣੇ ਆਪ ਜੋਗਾ ਬੰਦਾ ਹੈਗਾ।
ਹਾਂ।
ਹਾਂ।
ਉਹ ਵੀ ਸ਼ੁਕਰਾਨਾ ਵਾਹਿਗੁਰੂ ਦੇ ਘਰ।
ਹਾਂ।
ਇੰਨਾ ਕੁ।
ਇੰਨਾ ਵੀ ਬਹੁਤ ਆ।
ਮੈਂ ਕਿਹਾ ਵੀ ਅੱਖਾਂ ਸਮਰਾ ਕੇ ਕੀ ਕਰਨਾ, ਕਦ ਟਾਈਮ ਆ ਜਾਂਦਾ।
ਹਾਂ।
ਬੰਦੇ ਦਾ ਕੋਈ ਭੇਤ ਹੈ?
ਹਾਂ, ਨਹੀਂ, ਨਹੀਂ, ਸੱਚੀ ਗੱਲ।
ਉਹ ਸਾਡੇ ਉਹ ਜਸਵੀਰ ਉਹਦੇ ਘਰ ਦੇ ਲਾਗ ਘਰ ਆ ਜਿਹੜਾ।
ਹਾਂ।
ਸੋਹਣਾ ਸੋਹਣਾ ਹੁੰਦਾ ਸੀ ਇੱਕ।
ਹਾਂ।
ਉਹਦੇ ਘਰ ਵਾਲੀ ਵਿਚਾਰੀ ਕੱਦੀ ਪਈ ਆ ਉਹ।
ਹਾਂ।
ਮੰਜਾ ਖਿੱਚਣ ਲੱਗੀ ਸੀ।
ਹਾਂ।
ਜਲਦੀ ਪੂਰਾ ਹੀ ਜਦ।
ਹਾਂ, ਹਾਂ।
ਮੰਜਾ ਖਿੱਚਣ ਲੱਗੀ, ਉਹ ਗਿਰ ਪਈ।
ਹਾਂ।
ਇਹੋ ਜਿਹੀ ਗਿਰੀ, ਪੱਕੇ ਸੌਣੇ ਹੁਣ। ਉਹਦਾ ਪਤਾ ਨਹੀਂ ਕੀ ਹੋ ਗਿਆ, ਕੀ ਨਹੀਂ। ਜੱਦੀ ਮੰਜੇ 'ਤੇ ਬੈਠੀ ਸੀ।
ਅੱਛਾ।
ਹੁਣ ਪਰਸੋਂ ਕੁ ਜੇ ਕਹਿੰਦੇ ਉਹਨੂੰ ਰਾਤ ਨੂੰ ਇਹੋ ਜਿਹਾ ਦੌਰਾ ਜਿਹਾ ਪਿਆ, ਅੱਖਾਂ ਹੀ ਬੰਦ ਹੋ ਗਈਆਂ ਦੋਏ।
ਅੱਛਾ।
ਅੱਖਾਂ 'ਚ ਦਿਖਣ ਤੋਂ ਹੀ ਹਟ ਗਿਆ ਜਮਾਂ।
ਹਾਏ ਹਾਏ।
ਅੱਗੇ ਦਿਖਦਾ ਸੀ, ਬੈਠੀ ਰਹਿੰਦੀ ਸੀ।
ਹਾਂ, ਹਾਂ।
ਅਜੇ ਮੈਂ ਕੱਲ੍ਹ ਮੈਨੂੰ ਪਤਾ ਲੱਗਿਆ, ਪਰਸੋਂ ਕੁ ਦੀ ਗੱਲ ਹੈ। ਮੈਨੂੰ ਪਤਾ ਲੱਗਿਆ, ਕਹਿੰਦੇ ਵੀ ਇੱਕਣਾ ਮੇਰੇ ਦਿਖਣੋਂ ਵੀ ਹਟ ਗਿਆ। ਇੱਕ ਵਾਰੀ ਤਾਂ ਮੈਂ
ਤੇ ਸਿਆਣੀ ਹੈ ਨਾ।
ਹਾਂ।
ਇੱਕਣੇ ਘਾਟ ਵਾਲੇ ਕਹਿੰਦੇ ਹੁੰਦੇ ਨੇ, ਕਹਿੰਦੇ ਹੁਣ ਤਾਂ ਮਾਮੀ ਹੈ ਸਿਆਣੀ ਬਸ ਹੁਣ।
ਇਹੀ ਆ।
ਹਾਂ।
ਹੋਰ ਸਾਰੇ ਚੱਲ
ਹੁਣ ਤਾਂ ਸਾਰੇ ਹੋ ਗਏ। ਚੱਲ ਵਧੀਆ, ਇੰਨੇ ਵੀ ਆਪਣੇ ਆਪ ਜੋਗੀ ਹੈਗੀ ਆ ਮਾਮੀ।
ਹੈਗੀ ਆ, ਠੀਕ ਆ।
ਹਾਂ।
ਉਹ ਦਵਾਈਆਂ ਦਾ ਪ੍ਰਤਾਪ ਹੈ।
ਚੱਲ ਦਵਾਈ ਨਾਲ ਵੀ ਚੱਲੀ ਜਾਵੇ।
ਚੱਲੀ ਜਾਵੇ ਵੀ। ਮੈਂ ਦਵਾਈਆਂ ਤਾਂ ਸਾਡੇ ਵਰਗੇ ਵੀ ਹੁਣ ਖਾਂਦੇ ਨੇ।
ਦਵਾਈਆਂ ਦਾ ਹੁਣ।
ਦਵਾਈਆਂ ਤਾਂ ਸਾਰੇ ਹੀ ਖਾਂਦੇ ਨੇ ਹੁਣ।
ਸੱਚੀ ਗੱਲ।
ਹਾਂ।
ਆ ਸ਼ਾਰੀ ਦੀ ਮੰਮੀ ਕਹਿੰਦੀ ਮੇਰੀ ਦਵਾਈ ਬਹੁਤ ਚੱਲਦੀ ਹੈ।
ਉਹ ਵੀ ਸੁੱਕੀ ਪਈ ਆ।
ਤਾਂ ਹੀ ਤਾਂ ਕਹਿੰਦੀ।
ਕਹਿੰਦੀ ਮੈਨੂੰ ਪਹਿਲਾਂ ਹੀ ਕਹਿ ਦਿੰਦੇ ਨੇ, ਦੱਸ ਮੁੱਕਣ ਵਾਲੀ ਹੋ ਜੇ ਇੱਕ ਤੇ ਦਿਨ, ਸਾਨੂੰ ਪਹਿਲਾਂ ਦੱਸ ਦੀ।
ਹਾਂ, ਮੈਂ ਤਾਂ ਆਪ ਆਪਣੀ ਮੁੱਕਣ ਨਹੀਂ ਦਿੰਦੀ, ਇੱਕ ਦਿਨ ਪਹਿਲਾਂ ਹੀ ਰੌਲਾ ਪਾਉਣ ਲੱਗ ਜਾਂਦੀ ਆ ਵੀ ਦਵਾਈ।
ਹਾਂ, ਇੱਕ ਨਹੀਂ ਹੈ।
ਐ ਵਹਿਮ ਨਾਲੇ ਮੈਨੂੰ ਤਾਂ ਐਂ ਹੁੰਦਾ ਮੇਰੇ ਕੋਲ ਦਵਾਈ ਨਹੀਂ ਹੈਗੀ, ਐ ਹੋ ਜਾਂਦਾ।
ਇੱਕ ਨਹੀਂ।
ਪਹਿਲਾਂ ਮੈਂ ਬੌਂਦਲੀ ਨੂੰ ਫੋਨ ਲਾ ਲਿਆ।
ਅੱਛਾ।
ਜਾਨੂੰ ਫਿਰ ਭਾਬੀ ਨੇ ਚੱਕ ਲਿਆ। ਮੈਂ ਕਿਹਾ ਭਾਵੇਂ ਬੌਂਦਲੀ ਵਾਲਿਆਂ ਨੂੰ ਪੁੱਛਦੇ ਆ, ਮੀਤਾ ਭੈਣ ਉਹਨਾਂ ਨੂੰ ਵੀ ਘਰੇ ਹੈ ਨਹੀਂ ਕੋਈ ਇੱਥੇ। ਫਿਰ ਜਾਨੂੰ ਭਾਬੀ ਨੇ ਚੱਕ ਲਿਆ ਫੋਨ। ਹਾਂਜੀ, ਹੁਣ ਅਸੀਂ ਮੇਰੇ ਨਾਨਕਿਆਂ ਤੋਂ ਚੱਲ ਪਏ। ਅਸੀਂ ਮਾਮੀ ਨਾਲ ਗੱਲਾਂ ਕਰ ਲਈਆਂ। ਭਾਬੀ ਘਰ ਨਹੀਂ ਸੀਗੀ, ਉਹ ਗਈ ਹੋਈ ਸੀਗੀ, ਨਾ ਵੀਰਾ ਘਰ ਸੀਗਾ। ਫਿਰ ਅਸੀਂ ਖੇਤਾਂ ਤੋਂ ਜਾ ਕੇ ਚਾਬੀ ਲਿਆਂਦੀ ਵੀਰੇ ਤੋਂ, ਫਿਰ ਮਾਮੀ ਨੂੰ ਕੁੰਡਾ ਖੋਲ੍ਹਿਆ ਬਾਹਰਲਾ, ਤਾਂ ਅਸੀਂ ਮਾਮੀ ਨੂੰ ਮਿਲੇ। ਮੈਂ ਆਪਣੇ ਨਾਨਕੇ ਕਈ ਸਾਲਾਂ ਬਾਅਦ ਗਈ ਸੀਗੀ ਤੇ ਤਾਂ ਕਰਕੇ ਮੈਨੂੰ ਵੀ ਐਂ ਸੀਗਾ ਵੀ ਹੁਣ ਮਾਮੀ ਨੂੰ ਮਿਲ ਕੇ ਜਾਈਏ, ਵੀ ਘਰਾਂ ਤੋਂ ਨਿਕਲਣਾ ਟਾਈਮ ਦੇ ਲਾ, ਨਾਲੇ ਕੋਲ ਨਾਨਕੇ ਨੇ। ਮੈਂ ਵੀ ਫਿਰ ਵੀ 8-9 ਸਾਲ ਬਾਅਦ ਗਈ ਆ। ਪਹਿਲਾਂ ਮਾਮੀ ਇੰਨੀ ਬਿਮਾਰ ਰਹੀ ਆ ਫੋਨ ਤੇ। ਪਹਿਲਾਂ ਮੈਂ ਬਹੁਤ ਬਿਮਾਰ ਰਹਿੰਦੀ ਸੀ, ਮੇਰਾ ਹਰ ਟਾਈਮ ਦਿਲ ਘਬਰਾਈ ਜਾਂਦਾ ਸੀ, ਤਾਂ ਕਰਕੇ ਮੈਂ ਵੀ ਨਹੀਂ ਜਾ ਸਕੀ। ਤੇ ਉਹਨਾਂ ਨੂੰ ਵੀ ਗੁੱਸਾ ਸੀਗਾ ਵੀ ਆਉਂਦੀ ਨਹੀਂ ਸਾਡੀ ਦੋਹਤੀ, ਕੋਲ ਹੈਗੀ ਆ। ਤੇ ਅੱਜ ਅਸੀਂ ਸਪੈਸ਼ਲ ਮਾਮੀ ਨੂੰ ਮਿਲ ਕੇ, ਮਾਮੀ ਨਾਲ ਗੱਲਾਂ ਕਰਕੇ ਬਹੁਤ ਵਧੀਆ ਲੱਗਿਆ। ਤੇ ਹੁਣ ਆਏ ਅਸੀਂ ਬਾਣੀ ਦੇ ਸਕੂਲ ਲੈਣ, ਬਾਣੀ ਨੂੰ ਲੈਣ। ਬਾਣੀ ਹੈ ਨਾ? ਬਾਣੀ ਨੂੰ ਤਾਂ ਝੂਟ ਲਿਆ ਵਾ, ਨਾਲੇ ਕਿਹਾ ਆਪਾਂ ਨੇ ਅੱਗੇ ਜਾਣਾ, ਉਹ ਅੱਗੇ ਝੂਟਣ ਲੱਗ ਗਈ। ਚੱਲ ਆ ਜਾ ਬਾਣਾ ਥੱਲੇ ਪੁੱਤ, ਬਸ ਆਪਾਂ ਨੇ ਜਾ ਕੇ ਆਉਣਾ, ਆਪਾਂ ਨੇ ਜਾਣਾ ਗੱਡੀ ਲੈਣ, ਤੇਰੀ ਥਾਰ ਲੈ ਕੇ ਆਉਣੀ ਆਪਾਂ ਨੇ ਜਾ ਕੇ। ਬਾਣੀ ਕਿੱਥੇ ਚੱਲੇ ਹੋ ਤਾਂ ਆਪਾਂ?
ਥਾਰ ਲੈਣ।
ਹੈਂ? ਥਾਰ ਲੈਣ।
ਥਾਰ ਲਈਏ ਬਾਣੀ ਕਿ ਜੀਪ ਲਈਏ?
ਦੱਸੋ ਕੀ ਲੈਣਾ?
ਜੀਪ।
ਜੀਪ ਪਤਾ ਕਿੰਨੀ ਸੋਹਣੀ ਆ?
ਨਹੀਂ ਪਤਾ।
ਚਲੋ ਜਾ ਕੇ ਦੇਖਾਂਗੇ।
ਚੱਲ ਜਾ ਕੇ ਦੇਖਦੇ ਆ।
ਨਹੀਂ ਪਤਾ ਮੈਨੂੰ।
ਜਾ ਕੇ ਦੱਸਾਂਗੇ ਤੈਨੂੰ, ਅਜੇ ਨਹੀਂ ਦੱਸਣਾ ਕਿੱਥੇ ਚੱਲੇ ਆ, ਹਨਾ? ਮਿਲਦੇ ਆ ਆਪਾਂ ਉੱਥੇ ਜਾ ਕੇ, ਠੀਕ ਆ? ਨਾਲੇ ਭੂਜੀ ਨਾਲ ਗੱਲ ਕਰਦੇ ਆ ਜਾ ਕੇ। ਕਿਹੜੀ ਗੱਡੀ ਲੈਣੀ ਆਪਾਂ ਮਣੀ?
ਕਿਹੜੀ ਗੱਡੀ ਲੈਣੀ ਆ ਤੂੰ? ਬਲੈਕ ਕਲਰ ਦੀ।
ਹੈਂ?
ਲੈਣੀ ਕਿਹੜੀ ਆ?
ਥਾਰ।
ਥਾਰ।
ਥਾਰ, ਥਾਰ। ਨਹੀਂ, ਫਿਰ ਮੈਨੂੰ ਐਂ ਦੱਸੋ, ਆਉਂਦੇ ਹੋਏ ਫਿਰ ਬਾਣੀ ਆਪਣੀ ਗੱਡੀ ਜਾਊਗੀ ਕਿ ਦਾਦਾ ਜੀ ਦੀ ਗੱਡੀ ਜਾਊਗੀ?
ਕਿਹੜੀ ਗੱਡੀ ਜਾ ਕੇ? ਮੈਂ ਆਪਣੇ ਵਾਲੀ ਚ।
ਆਪਣੇ ਵਾਲੀ ਤਾਂ।
ਕਿ ਭੂਜੀ ਅਸੀਂ।
ਫਿਰ ਗੱਡੀ ਨੂੰ ਇੱਥੇ ਰੱਖਾਂਗੇ।
ਹੈਂ?
ਫਿਰ ਗੱਡੀ ਨੂੰ ਇੱਥੇ ਰੱਖਾਂਗੇ।
ਗੱਡੀ ਤੂੰ ਚਲਾ ਕੇ ਲੈ ਕੇ ਆਇਓ। ਉਹ ਕਿਤੇ ਮਾੜੀ ਵੱਡੀ ਗੱਡੀ ਆ ਉਹ।
ਵੱਡੀ ਗੱਡੀ?
ਹਾਂ।
ਵੱਡੀ ਗੱਡੀ?
ਹਾਂ।
ਵੱਡੀ ਗੱਡੀ।
ਭੂਜੀ ਨਾਲ ਕਰ ਲੈ ਗੱਲ।
ਤੂੰ ਤੇ ਫੋਨ ਕਰ ਲੈ, ਮੈਂ ਤਾਂ ਹਵਾ ਲੈਣਾ ਹਵੇ।
ਹਾਂ ਬਈ।
ਹਾਂਜੀ।
ਹਾਂ।
ਮੈਂ ਕਿਹਾ ਕਿਹੜੀ ਗੱਡੀ ਲੈਣੀ ਆ?
ਹਾਂ।
ਕਹਿੰਦੀ ਬਲੈਕ ਕਲਰ ਦੀ ਲੈਣੀ ਆ, ਬਲੈਕ ਕਲਰ ਦੀ। ਮੈਨੂੰ ਪਹਿਲਾਂ ਹੀ ਪਤਾ ਸੀ ਇਹ ਬਲੈਕ ਕਲਰ ਦੀ ਗੱਡੀ ਭਾਲਦੀ ਆ।
ਕਮਲੇ, ਇੱਥੋਂ ਭਰੀ ਕਿਤੇ ਉਹਦੇ ਤੋਂ, ਜਮਾਲਪੁਰ ਦੇ ਕੋਲ ਆ ਜਿਹੜਾ, ਉਹਦੀ ਲੋਕੇਸ਼ਨ ਕੀ ਆ?
ਮੈਂ ਏਦਾਂ ਕਰਦੀ ਆ, ਜਿਹੜਾ ਤੁਸੀਂ ਮੈਨੂੰ ਫੋਟੋ ਭੇਜੀ ਹੋਈ ਹੈ ਨਾ, ਉਹਦੇ ਇੰਸਟਾਗ੍ਰਾਮ ਤੋਂ ਲੱਭ ਕੇ ਮੈਂ ਉਹਦੀ ਦੇਖਦੀ ਆ ਤੇ ਉਹਦੇ ਕੋਈ
ਹਾਂ, ਉਹ ਕੱਢ ਕੇ ਉਹ ਭੇਜੀ। ਉਸੇ ਦੀ ਭੇਜ।
ਦੇਖਦੀ।
ਠੀਕ ਆ, ਠੀਕ ਆ।
ਠੀਕ ਹੈ। ਚਲੋ ਲੈ ਆਓ ਫਿਰ, ਮੈਨੂੰ ਦਿਖਾਇਓ।
ਠੀਕ ਆ।
ਹਾਂ, ਉਹ ਤੋਂ ਵੀਡੀਓ ਕਾਲ ਲਾਉਣੇ ਆ, ਉਹ ਭੇਜ, ਉਹ ਕਿੱਥੇ, ਉਹਦੀ ਲੋਕੇਸ਼ਨ ਭੇਜ ਮੈਨੂੰ।
ਓਕੇ।
ਠੀਕ।
ਆ 8500 ਦਾ ਮਾਡਲ ਜੀ ਆ ਪਿਆ ਸਾਹਮਣੇ ਜੀ, ਬਲੂ ਵਾਲਾ ਜੀ।
ਦਾਦੀ, ਲੋੜੀ ਚਾਹੀਦੀ ਆ।
ਹਾਂਜੀ। ਕਿਹੜੀ ਵਾਲੀ?
ਪਿੰਕ ਕਲਰ ਦੀ, ਪਿੰਕ ਕਲਰ ਦੀ ਚਾਹੀਦੀ ਆ।
ਪਿੰਕ ਕਲਰ ਦੀ ਦੇਖਦੇ ਆਪਾਂ ਕਿਹੜੀ ਵਾਲੀ ਆ। ਵਿਕਟੋਰੀਅਨ ਟੋਏ।
ਦੱਸੋ ਨਾ ਕਿਹਦੇ ਲਾਉ ਮੈਂ, ਦੱਸੋ ਕਿਹਦੇ ਲਾਉ।
ਹਾਂ, ਬਾਣੀ ਚਲਾਈ ਪੁੱਤ। ਇੱਧਰ ਨੂੰ ਮੇਰੇ ਵੱਲ ਨੂੰ ਲੈ ਕੇ ਆਵੋ। ਹਾਂ, ਮੈਂ ਬਣਾਉਣੀ। ਮੇਰੇ ਵੱਲ ਲੈ ਕੇ ਆਵੋ। ਬੈਕ ਕਰੋ, ਬੈਕ। ਇਹ ਵਾਲਾ ਸਕੂਲ ਵੱਡਾ ਹੋ ਗਿਆ ਤਾਂ ਛੋਟਾ ਚਲਾਉਣੀ ਆਉਣੀ ਆਉਂਦੀ। ਇਹ ਤਾਂ ਛੋਟਾ ਪੁੱਤ। ਲੈ ਕੇ ਜਾਓ ਅੱਗੇ। ਲਿਆ। ਚਲਾਓ।
ਹਲੋ, ਬਿਲਿੰਗ ਕਾਊਂਟਰ ਆਵਾਜ਼ ਆ ਰਹੀ ਆ?
ਚਲੋ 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 ਚਲੋ।
ਹਲੋ, ਬਿਲਿੰਗ ਕਾਊਂਟਰ ਆਵਾਜ਼ ਆ ਰਹੀ ਆ? ਬਿਲਿੰਗ ਕਾਊਂਟਰ। ਆਹ ਕਲਰ, ਆਹ ਕਲਰ।
ਪੁੱਛਿਓ ਉਹਨਾਂ ਨੂੰ ਵੀ ਕਿੰਨੇ ਦੁਬਾਰਾ।
ਬਹੁਤ ਵੱਡੀ ਹੈ ਤਾਂ।
ਬਹੁਤ ਵੱਡੀ ਆ।
ਇਹ ਪਿੱਛੇ ਕੀ ਆ? ਪਿੱਛੇ ਵੀ।
ਲੈ ਅੱਗੇ ਲੈ ਕੇ ਜਾਓ।
ਪੈ ਜਾਣਾ ਮੈਂ ਕਿਹਾ ਇਹ ਤਾਂ ਮੈਂ ਕਿਹਾ ਕਈ ਬੰਦੇ ਕੇ ਖੜੇ ਕੀਤੇ ਨੇ, ਕੋਈ ਵੀ ਚੀਜ਼ ਦਿਖਾ ਦੇ, ਆਪਣੀ ਠੀਕ ਹੈ,
ਚਲਾਇਓ। ਚਲਾਓ। ਮੇਰੇ ਤੇ ਨਾ ਮਾਰਿਓ। ਬੈਕ ਕਰੋ, ਬੈਕ। ਕੀ ਕਹਿੰਦੇ ਪੂਰੇ? ਬੰਦ ਕਰਤਾ?
ਹੱਥ ਤਾਂ।
ਕੱਟ ਦਾ। ਚਲੋ ਠੀਕ ਆ।
ਅਸੀਂ ਦੇ ਕੇ ਗਏ ਸੀ ਯਾਰ, ਸਹੀ ਨਹੀਂ ਆਇਆ।
ਮੈਂ ਲਿਆਉਣਾ ਗੱਡੀ SX4 ਆ ਵੀ ਟਾਇਰ ਲਾਉਣੇ
ਲਿਆ ਗੱਡੀ।
ਖੋਲਦੀ ਤਾਂ ਹੈ, ਦੇਖ ਲਾਂਗੇ। ਟਾਕੀ ਖੋਲ ਕੇ ਤਾਂ ਨਹੀਂ ਪਿੱਛੋਂ ਮਗਰ ਜਾਂ ਪਿੱਛੇ ਆ ਜਾਂ ਕੋਈ
ਖੁਸ਼ ਹੈ? ਖੁਸ਼ ਹੈ?
ਆ ਫੜੀ ਗੱਡੀ ਲਿਆਉਣਾ ਮੈਂ।
ਆਪ ਚਲਾ ਕੇ ਲੈ ਕੇ ਜਾਏਗਾ? ਚਲਾ ਕੇ ਲੈ ਕੇ ਜਾਏਗਾ? ਹੈ ਕਹਿੰਦਾ ਹੈ।
ਹੁਣ ਜਾ ਕੇ ਦੇਖ ਲਓ ਬਾਹਰ ਆ ਕੇ।
ਅਗਲਾ ਆਪਾਂ ਭੋਜਨ ਦਿਖਾਵਾਂਗੇ, ਕਹਿਣਾ ਮੰਮੀ ਨੂੰ ਵੀ ਬਾਣੀ ਦੀ ਚੱਕ ਕੇ ਗੱਡੀ ਅਸੀਂ ਵਿੱਚ ਰੱਖ ਲਈ।
ਪਹਿਲਾਂ ਆ ਖੋਲ੍ਹਣੇ ਪੜ ਗਿਆ ਨਾ।
ਅੱਛਾ, ਖੋਲਣੇ ਪੜੇਗੇ।
ਖੋਲ੍ਹਣਾ ਪੜੇਗਾ।
ਖੋਲ ਕੇ ਰੱਖਣਗੇ।
ਫਿਰ ਰੱਖਾਂਗੇ।
ਉਧਰ ਹੋ।
ਹਾਂ।
ਖੋਲ ਕੇ ਹੀ ਰੱਖੋਗੇ?
ਖੋਲ ਕੇ ਰੱਖ।
ਉਰੇ ਆ, ਉਰੇ ਹੋ ਜਾ।
ਆਪਣੇ ਦਾਦਾ ਜੀ ਨੇ ਦੱਸਿਆ ਖੋਲ ਕੇ।
ਖੋਲ ਕੇ ਰੱਖਣੀ ਆ। ਹੁਣ ਆਪਾਂ ਇੱਥੇ ਲੁਧਿਆਣੇ ਤੋਂ ਗੱਡੀ ਲੈ ਆਏ ਜੀ। ਹੁਣ ਆਪਾਂ ਇੱਥੇ ਪੀਵਾਂਗੇ ਚਾਹ। ਹੁਣ ਭੁੱਖ ਬਹੁਤ ਲੱਗੀ ਹੋਈ ਆ, ਕੁਛ ਖਾਵਾਂਗੇ ਨਾਲ। ਬਾਣੀ ਭੱਜੀ ਜਾਂਦੀ ਹੈ। ਬਾਣੀ, ਤੈਨੂੰ ਭੁੱਖ ਲੱਗੀ ਹੋਈ ਆ? ਆਪਾਂ ਹੁਣ ਅੱਗੇ ਜਾ ਕੇ, ਅੰਦਰ ਜਾ ਕੇ ਦੇਖਦੇ ਹਾਂ ਜੇ ਕੀ ਖਾਣ ਪੀਣ ਨੂੰ।
ਕਿੰਨਾ ਖਾਊਗਾ?
ਹੈਂ?
ਕਿੰਨਾ ਖਾਏਗਾ?
ਚਲੋ ਚਲੋ ਫਿਰ, ਚਲੋ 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 ਚਲੋ, ਉਹ ਲੈ ਲਓ, ਕੀ ਲੈਣਾ? ਚਲੋ, ਕਰ ਜੋ, ਚਲੋ, ਦੱਸੋ ਕੀ ਲੈਣਾ, ਲੈ ਲਓ।
ਕਿੰਨਾ ਖਾਏਗਾ?
ਚੰਨਣ ਜਾ, ਚਲੋ ਚਲੋ, ਬਸ।
ਆਹ ਦੋ ਦੋ ਲਾ ਲਓ।
ਬਸ, ਉਧਰੋਂ ਲੈ ਲਿਓ ਹੁਣ, ਬਸ।
ਦੋ ਦੋ ਲਾ ਲਓ।
ਹੈਂ? ਲੈ ਲਓ। ਚਲੋ, ਉਧਰ ਲੈ ਲਓ ਦਾਦਾ ਜੀ ਕੋਲ ਨੇ, ਠੀਕ ਆ।
ਦਾਦੀ, ਦਾਦੀ, ਦਾਦੀ।
ਹਾਂਜੀ।
ਇਹ ਖੋਲਿਓ।
ਬੋਲੋ।
ਖੋਲਣਾ ਨਹੀਂ ਹੁੰਦਾ। ਖੋਲ। ਮੇਰੇ ਤਾਂ ਹੈ ਬਹੁਤ ਹੋ ਗਏ ਮੈਂ ਨਾ ਇਹ ਬਹੁਤ ਉੱਪਰ ਹੋਣਾ, ਬਹੁਤ ਉੱਪਰ।
ਗੇਟ ਖੋਲਣਗੇ ਆਪੇ।
ਤੇਲ ਤਾਂ ਚੋ ਦੋ। ਲੈ, ਤੇਲ ਤਾਂ ਅਗਲੇ ਨੂੰ ਚੋਣਾ ਨਹੀਂ ਦਿੱਤਾ। ਲੈ ਬਈ, ਉਹਨਾਂ ਨੇ ਸਰਫ ਲਾਈ ਵੀ ਨਹੀਂ ਦਿੱਤਾ ਤੁਸੀਂ। ਲੈ, ਤੁਸੀਂ ਤੇਲ ਵੀ ਨਹੀਂ ਚੋਇਆ। ਸਾਨੂੰ ਉਹਨਾਂ ਨੇ ਪਹਿਲਾਂ ਫੋਨ ਕਰਕੇ ਦੱਸਿਆ ਸੀ ਵੀ ਤੇਲ ਚੋਈ।
ਦਵਿੰਦਰ ਕਹਿੰਦਾ ਬੱਸ ਕਰ ਗਏ।
ਲੈ, ਹਾਂ।
ਕਹਿੰਦੇ ਲੱਗੀ ਹੋਈ ਆ।
ਲੈ, ਦੱਸ।
ਹਾਏ ਹਾਏ, ਮੇਰਾ ਪੁੱਤ ਕੀ ਲੈ ਕੇ ਆਇਆ? ਮੇਰਾ ਪੁੱਤ ਗੱਡੀ ਲੈ ਕੇ ਆਇਆ। ਹਾਏ ਹਾਏ, ਚਲਾ ਕੇ ਲੈ ਕੇ ਆਇਆ।
ਹਾਂ।
ਤੂੰ ਆਪੇ ਚਲਾ ਲੈਣਾ ਬਾਣੀ, ਚਲਾ ਕੇ ਦਿਖਾ।
ਇਹ ਤਾਂ ਕੱਦੀ ਲੱਗੀ ਵੀ ਆ, ਘਰ ਘਰ ਪਹੁੰਚੀਏ, ਘਰ ਘਰ ਪਹੁੰਚੀਏ। ਹਨਾ ਬਾਣੇ?
ਬੜੀ ਸੋਹਣੀ ਲੱਗੀ। ਲੈ ਫਿਰ ਹਾਰਨ ਤਾਂ ਮਾਰਦੇ, ਗਾਣੇ ਗੁਣੇ ਤਾਂ ਲਾ ਦੇ।
ਲੈ ਵੀ ਬਸ ਇਹਨਾਂ ਨੇ ਤਾਂ ਤੈਨੂੰ ਸ਼ਗਨ ਵੀ ਨਹੀਂ ਦਿੱਤਾ ਚੀਨੀ ਦਾ, ਹਨਾ? ਕਿਵੇਂ ਲੱਗੀ ਦਵਿੰਦਰ? ਤੈਨੂੰ ਪਤਾ ਸੀ?
ਆਪੇ ਚਲਾਈ ਜਾਂਦੀ ਆ।
ਹਾਂ।
ਬੜੀ ਆਪੇ ਚਲਾਉਂਦੀ ਆ।
ਆ ਬੈਕ ਕਰ, ਆਪੇ ਚਲਾਉਂਦੀ ਆ, ਰਿਮੋਟ ਨਾਲ ਵੀ ਆ ਤੇ ਆਪ ਵੀ ਚਲਾਉਂਦੀ ਆ।
ਵੱਜਣ ਨਹੀਂ ਦਿੰਦੀ, ਕਹਿੰਦੇ ਪਹਿਲਾਂ।
ਹਾਂ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਸਵਾਗਤ ਹੈ ਜੀ। ਅੱਜ ਹੋ ਗਿਆ ਦੂਆ ਦਿਨ। ਅਸੀਂ ਰਾਤ ਗੱਡੀ ਲਿਆਂਦੀ ਸੀ। ਗੱਡੀ ਅਸੀਂ ਬਾਣੀ ਵਾਸਤੇ ਲੈ ਕੇ ਆਂਦੀ ਆ ਜੀ। ਜਿਨ੍ਹਾਂ ਜਿਨ੍ਹਾਂ ਨੇ, ਮੇਰੇ ਵੀਰਾਂ ਨੇ, ਭੈਣਾਂ ਨੇ ਮੈਨੂੰ ਮੁਬਾਰਕਾਂ ਦਿੱਤੀਆਂ, ਸਾਰਿਆਂ ਦੇ ਰਿਸ਼ਤੇਦਾਰਾਂ ਨੇ, ਉਹਨਾਂ ਦਾ ਬਹੁਤ ਬਹੁਤ thank you, ਧੰਨਵਾਦ। ਤੇ ਰਾਤ ਮੈਂ ਤਾਂ ਕਰਕੇ ਵੀਡੀਓ ਨਹੀਂ ਪਾਈ ਹੈਗੀ, ਅਸੀਂ ਲੇਟ ਹੋ ਗਏ ਸੀ ਲਿਆਉਣ ਨੂੰ। ਤੇ ਹੁਣ ਮੈਂ ਸਵੇਰੇ ਉੱਠ ਕੇ ਤੁਹਾਡਾ ਧੰਨਵਾਦ ਕੀਤਾ ਤੇ ਹੁਣ ਮੈਂ ਵੀਡੀਓ ਅਪਲੋਡ ਕਰਕੇ ਪਾਉਣ ਲੱਗਿਆ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।